Punjabi singer Gulab Sidhu, ਜਿਸ ਦਾ ਕਿ ਇੱਕ ਵਿਆਹ ਪ੍ਰੋਗਰਾਮ ਦੌਰਾਨ ਲਾਈਵ ਸ਼ੋਅ ਸੀ। ਪ੍ਰੋਗਰਾਮ ਵਧੀਆ ਚੱਲ ਰਿਹਾ ਸੀ ਤੇ ਗੁਲਾਬ ਸਿੱਧੂ ਵੀ ਲਾਈਵ ਪਰਫਾਰਮ ਕਰ ਰਿਹਾ ਸੀ, ਪਰ ਇੰਨੇ ਨੂੰ ਨੱਚਦਿਆਂ ਟੱਪਦਿਆਂ ਇੱਕ ਸ਼ਰਾਬੀ ਮੁੰਡੇ ਨੇ ਗੁਲਾਬ ਸਿੱਧੂ ਨੂੰ ਗਾਲ ਕੱਢ ਦਿੱਤੀ, ਜਿਹੜੀ ਕਿ ਗੁਲਾਬ ਸਿੱਧੂ ਨੂੰ ਸੁਣ ਵੀ ਗਈ ਤੇ ਗੁਲਾਬ ਸਿੱਧੂ ਨੇ ਉਸੇ ਟਾਈਮ ਹੀ ਗੀਤ ਰੋਕਦੇ ਹੋਏ ਮੁੰਡੇ ਨੂੰ ਕਿਹਾ ਕਿ ਮੈਨੂੰ ਪਤਾ ਲੱਗ ਗਿਆ ਤੂੰ ਮੈਨੂੰ ਗਾਲ ਕੱਢੀ ਏ, ਆਪਣੇ ਘਰ ਤਾਂ ਹਰ ਕੋਈ ਰਾਜਾ ਹੁੰਦਾ, ਜੇ ਜ਼ਿਆਦਾ ਹੀ ਗੱਲ ਆ ਤਾਂ ਬਾਹਰ ਆ ਜਾ, ਟੱਕਰ ਲੈਂਦੇ ਆ। ਇਸ ਦੇ ਨਾਲ ਹੀ ਗੁਲਾਬ ਸਿੱਧੂ ਨੇ ਕਿਹਾ ਕਿ ਜੇਕਰ ਅਸੀਂ ਗਾਉਣ ਵਾਲੇ ਹਾਂ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਸਾਡੀ ਕੋਈ ਇੱਜ਼ਤ ਨਹੀਂ, ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਓ ਉਸਤਾਦ ਜੀ, ਓ ਉਸਤਾਦ ਜੀ, ਥੋੜਾ ਜਿਹਾ ਹਿਸਾਬ ਨਾਲ ਬੋਲੀਦਾ ਹੁੰਦਾ। ਮੈਨੂੰ ਤੇਰੀ ਗਾਲ ਸੁਣ ਗਈ ਬਾਈ, ਜਿਹੜੀ ਤੈਂ ਗਾਲ ਕੱਢੀ ਹੈ ਮੈਨੂੰ, ਠੀਕ ਹੈ ਨਾ? ਐ ਆਪਦੇ ਘਰੇ ਹਰੇਕ ਹੀ ਰਾਜਾ ਹੁੰਦਾ, ਠੀਕ ਆ? ਥੋੜਾ ਜਿਹਾ ਹਿਸਾਬ ਨਾਲ ਮੇਰਾ ਭਰਾ। ਹਾਂ, ਜੇ ਕੋਈ ਇਹੋ ਜਿਹਾ ਹਿਸਾਬ ਕਿਤਾਬ ਆ ਤਾਂ ਬਾਹਰੇ ਮਿਲ ਲੈਂਦੇ ਆਪਾਂ। ਯਾਰ ਅਸੀਂ ਗਾਉਣ ਵਾਲੇ ਆ, ਇਦਾਂ ਥੋੜੀ ਹੁੰਦਾ ਯਾਰ, ਸਾਡੀ ਵੀ ਇੱਜ਼ਤ ਆ ਵੀਰੇ।
ਇਸ ਦੇ ਨਾਲ ਹੀ ਗੁਲਾਬ ਸਿੱਧੂ ਨੇ ਸੋਸ਼ਲ ਮੀਡੀਆ ਤੇ ਕਿਰਨਾ ਬਠਿੰਡਾ ਦੇ ਨਾਮ ਨਾਲ ਮਸ਼ਹੂਰ ਕਿਰਨਦੀਪ ਕੌਰ ਨੂੰ ਇੱਕ ਏਸੀ ਵੀ ਗਿਫਟ ਕੀਤਾ ਹੈ ਤੇ ਏਸੀ ਲਗਵਾ ਕੇ ਕਿਰਨਾ ਬਠਿੰਡਾ ਨੇ ਲਿਖਿਆ ਕਿ ਮੇਰੇ ਭਰਾ ਗੁਲਾਬ ਸਿੱਧੂ ਦਾ ਬਹੁਤ ਬਹੁਤ ਧੰਨਵਾਦ।